ਅੱਜ ਗੱਲ ਕਰਾਂਗੇ ਫਿਰੋਜ਼ਪੁਰ ਦੇ ਜੋ ਲੋਕ ਸਭਾ ਜੋ ਚੋਣਾਂ ਹੋ ਰਹੀਆਂ ਨੇ, ਉਸ ਦੇ ਉੱਪਰ ਅਸੀਂ ਵੱਖ-ਵੱਖ ਜੋ ਜੋ ਮਿੱਤਰ ਸੱਜਣ ਉਹਨਾਂ ਦੇ ਅਸੀਂ ਰਾਏ ਲਵਾਂਗੇ, ਕਿਸ ਤਰ੍ਹਾਂ ਜੋ ਲੋਕ ਸਭਾ ਦੀਆਂ ਚੋਣਾਂ ਨੇ ਜੋ ਫਿਰੋਜ਼ਪੁਰ ਦੇ ਵਿੱਚ ਹੋਣ ਜਾ ਰਹੀਆਂ ਨੇ, ਜੋ ਪੂਰੇ ਭਾਰਤ ਦੇ ਵਿੱਚ ਹੋਣੀਆਂ ਨੇ। ਪਰ ਅਸੀਂ ਪੁੱਛਾਂਗੇ ਕਿ ਫਿਰੋਜ਼ਪੁਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹੜੀ ਪਾਰਟੀ ਜਿੱਤੂਗੀ, ਕਿਹੜੀ ਹਾਰੂਗੀ, ਉਸ ਪ੍ਰਤੀ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਕੁਝ ਵੀਰ ਵੀ ਸਾਡੇ ਨਾਲ ਜੁੜੇ ਨੇ, ਪਹਿਲੇ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ। ਗੁਰਨਾਮ ਜੀ, ਤੁਹਾਡਾ ਕੀ ਕਹਿਣਾ ਕਿ ਜੋ ਲੋਕ ਸਭਾ ਚੋਣਾਂ ਆ ਰਹੀਆਂ
ਜੀ,
ਜੇ ਗੱਲ ਕਰਦੇ ਹਾਂ, ਤੁਹਾਨੂੰ ਇਸ ਵਾਰ ਲੱਗਦਾ ਕਿ ਕਿਹੜਾ ਉਮੀਦਵਾਰ ਜੋ ਫਿਰੋਜ਼ਪੁਰ ਦੀ ਸੀਟ ਦੇ ਉੱਪਰ ਆਊਗਾ?
ਦੇਖੋ ਜੀ, ਫਿਰੋਜ਼ਪੁਰ ਦੀ ਹੌਟ ਸੀਟ ਗਿਣੀ ਜਾਂਦੀ ਹੈ ਹਮੇਸ਼ਾ, ਕਿਉਂਕਿ ਬਾਰਡਰ ਲੱਗਦਾ ਨਾਲ। ਤਾਂ ਕਿਹੜਾ ਇਹ ਸਮੇਂ ਦੀ ਉਹਦੇ ਵਿੱਚ ਹੈਗਾ, ਕਿਉਂਕਿ ਕੁਝ ਦਿਨਾਂ ਨੂੰ ਪੱਤੇ ਸਾਰਿਆਂ ਨੂੰ ਖੁੱਲ੍ਹ ਖੁੱਲ੍ਹ ਜਾਣੇ ਆ, ਕਿਉਂਕਿ ਇਹ ਜਿਹੜੀ ਸੀਟ ਹੈਗੀ ਹੈ ਬਰਾਦਰੀਵਾਦ, ਜਾਤੀਵਾਦ ਨੂੰ ਬਹੁਤ ਆਧਾਰ ਮੰਨੀ ਜਾਂਦੀ ਹੈ, ਕਿਉਂਕਿ ਰਾਏ ਸਿੱਖ ਬਰਾਦਰੀ ਸਾਡੀ ਇੱਥੇ ਬਹੁਤ ਬੈਠੀ ਹੈ। ਚਾਰ ਲੱਖ ਤੇਤੀ ਹਜ਼ਾਰ ਦੇ ਨੇੜੇ ਇੱਥੇ ਵੋਟ ਉਹਨਾਂ ਦੀ ਹੈ, ਤਿੰਨ ਲੱਖ ਦੇ ਕਰੀਬ ਕੰਬੋਜ ਬਰਾਦਰੀ ਹੈ, ਅਰੋੜਾ ਸਿੱਖ ਨੇ, ਬਹੁਤ ਸਾਰੀਆਂ ਬਰਾਦਰੀਆਂ, ਜੱਟ ਸਿੱਖ ਹੈ, ਸਾਰੀਆਂ ਬਰਾਦਰੀਆਂ 'ਚ ਇਹ ਸੀਟ ਹਮੇਸ਼ਾ ਬਰਾਦਰੀਵਾਦ ਨੂੰ ਦੇਖ ਕੇ ਜਿਹੜਾ ਉਹ ਦਿੱਤੀ ਜਾਂਦੀ ਹੈ। ਤਾਂ ਮੈਨੂੰ ਲੱਗਦਾ ਕਿ ਇਸ ਵਾਰੀ ਵੀ ਪਾਰਟੀਆਂ ਜਿਹੜੀਆਂ ਅਨਾਉਂਸ ਇਸ ਕਰਨੀ ਕਿ ਨਹੀਂ ਕਰ ਰਹੀਆਂ ਕਿ ਕੋਈ ਹੋਰ ਪਾਰਟੀ ਜੇ ਜਾਤੀ 'ਚੋਂ ਦਿੰਦੀ ਹੈ ਤਾਂ ਦੂਜੀ ਪਾਰਟੀ ਵੀ ਉਸ ਜਾਤੀ 'ਚ ਦਊਗੀ, ਕਿਉਂਕਿ ਜਾਤੀਵਾਦ ਨੂੰ ਆਧਾਰ ਦੇ ਕੇ ਇਸ ਕਰਕੇ ਕੋਈ ਵੀ ਪਾਰਟੀ ਅਨਾਉਂਸ ਕਰਨ ਨੂੰ ਡਰ ਰਹੀ ਹੈ। ਤੇ ਇਹ ਵੀ ਸ਼ਰੇਆਮ ਨਹੀਂ ਹੋ ਰਿਹਾ ਕਿ ਇਸ ਬੰਦੇ ਦੀ ਇਸ ਵਾਰੀ ਸੀਟ ਜਿਹੜੀ ਉਹ ਕਲੀਅਰ ਹੀ ਹੈ। ਤੇ ਇਹ ਮੈਨੂੰ ਲੱਗਦਾ ਕਿ ਕੁਛ ਦਿਨਾਂ 'ਚ ਆਉਣ ਵਾਲੇ ਕਲੀਅਰ ਹੋ ਸਕਦਾ।
ਜੀ ਪ- ਪਰਮਿੰਦਰ ਜੀ, ਤੁਸੀਂ ਅ, ਗੁਰਨਾਮ ਜੀ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ ਤੁਸੀਂ?
ਅਸ਼ੋਕ ਜੀ, ਜਿੱਥੋਂ ਤੱਕ ਫਿਰੋਜ਼ਪੁਰ ਦੀ ਸੀਟ ਦਾ ਸੰਬੰਧ ਆ, ਵੀ ਮੈਂ ਗੁਰਨਾਮ ਜੀ ਦੀ ਗੱਲ ਨਾਲ ਥੋੜ੍ਹਾ ਜਿਹਾ ਸਹਿਮਤ ਵੀ ਹੈਗਾ ਵੀ ਇੱਥੇ ਜਿਵੇਂ ਜਾਤੀਵਾਦ ਚੱਲਦਾ, ਕਿਉਂਕਿ ਜੇ ਸੰਵਿਧਾਨ ਦੇ ਮੁਤਾਬਕ ਵੇਖਦੇ, ਸੰਵਿਧਾਨ ਦਾ ਆਪਦਾ ਕੋਈ ਧਰਮ ਨਹੀਂ ਗਾ। ਸਾਨੂੰ ਇੱਥੇ ਜਾਤ ਦੇ, ਧਰਮ ਦੇ, ਲਿੰਗ ਦੇ ਆਧਾਰ ਦੇ ਉੱਤੇ ਹੀ ਵਿਤਕਰਾ ਨਹੀਂ ਕਰ ਸਕਦੇ। ਪਰ ਸਾਡੀ ਇਹ ਲੋਕਤੰਤਰ ਦੀ ਸਾਡੇ ਲਈ ਇਹ ਬੜੀ ਦੁਖਦਾਈ ਆ ਵੀ ਸਾਡੀ ਫਿਰੋਜ਼ਪੁਰ ਸੀਟ ਦੇ ਉੱਤੇ ਤੁਸੀਂ ਪਿਛਲੇ ਦਿਨਾਂ ਤੋਂ ਵੇਖ ਰਹੇ ਹੋ ਵੀ ਰਾਏ ਸਿੱਖ ਕੈਟਾਗਰੀ ਆ, ਉਹ ਕਹਿੰਦੇ ਵੀ ਸਾਡੇ ਉਮੀਦਵਾਰ ਨੂੰ ਐਲਾਨਿਆ ਜਾਵੇ। ਜਿਹੜੇ ਕੰਬੋਜ ਕੈਟਾਗਰੀ ਆ, ਉਹ ਕਹਿੰਦੇ ਵੀ ਸਾਡੀ ਇੱਥੇ ਗਿਣਤੀ ਬਹੁਤ ਜ਼ਿਆਦਾ ਆ, ਵੀ ਸਾਨੂੰ ਇੱਥੇ ਪਹਿਲ ਦਿੱਤੀ ਜਾਵੇ। ਅਬ ਮਗਰਲੇ ਪੰਜ ਚਾਰ ਦਿਨ ਤੋਂ ਇੱਕ ਅਰੋੜਾ ਸਭਾ ਹੋਂਦ ਵਿੱਚ ਆ ਰਹੀ ਆ। ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਅਰੋੜਾ ਸਭਾ ਵਾਲੇ ਵੀ ਕਹਿਣਗੇ ਵੀ ਸਾਨੂੰ ਸੀਟ ਦਿੱਤੀ ਜਾਵੇ, ਤੇ ਹੋ ਸਕਦਾ ਵੀ ਜੱਟ ਸਭਾ ਕਿਸੇ ਦਾ ਵੀ ਸੰਗਠਨ ਇੱਥੇ ਬਣ ਜਾਵੇ, ਵੀ ਜੱਟਾਂ ਨੂੰ ਸੀਟ ਦਿੱਤੀ ਜਾਵੇ। ਮੇਰੇ ਖਿਆਲ ਵਿੱਚ ਵੀ ਲੋਕਤੰਤਰ ਦੇ ਉੱਤੇ ਲਈ ਇਹ ਕੋਈ ਬਹੁਤ ਹੀ ਵਧੀਆ ਇਹ ਖਤਰੇ ਦੀ ਘੰਟੀ ਕਹਿ ਸਕਦੇ, ਕਿਉਂਕਿ ਅਸੀਂ ਜਾਤੀ ਦੇ ਆਧਾਰ ਦੇ ਉੱਤੇ ਅਸੀਂ ਇੱਕ ਵਰਗ ਨੂੰ ਵੰਡ ਰਹੇ ਹਾਂ। ਵੀ ਮੇਰੀ ਜਿਹੜੀ ਮਨ ਦੀ ਇਹ ਇੱਛਾ ਜਿਹੜੀ ਇਹੀ ਆ ਵੀ ਸਾਨੂੰ ਵੀ ਅਸੀਂ ਜਾਤੀ ਧਰਮਾਂ ਤੋਂ ਪਾਸੇ ਹੋ ਕੇ ਅਸੀਂ ਇਹ ਦੇਖੀਏ ਵੀ ਸਾਡੇ ਕੋਲ ਜਿਹੜਾ ਕੈਂਡੀਡੇਟ ਆ ਰਿਹਾ ਵੀ ਸਾਡੇ ਹਲਕੇ ਦਾ ਵਿਕਾਸ ਕਿੰਨਾ ਕਰੂਗਾ, ਸਾਡੇ ਸਾਡੇ ਮੁੱਦੇ ਕਿੰਨੇ ਚੁੱਕੂਗਾ।
ਪਿੱਕਲ ਜੀ, ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੀ ਇਹਨਾਂ ਚੋਣਾਂ ਨੂੰ ਇਸ ਵਾਰ ਲੈ ਕੇ ਜੀ ਮੇਨ ਚੀਜ਼ ਤਾਂ ਇਹ ਦੇਖੀ ਜਾ ਰਹੀ ਹੈ ਕਿ ਇੱਕ ਪਾਸੇ ਜਿਵੇਂ ਅ, ਗੁਰਨਾਮ ਜੀ ਨੇ ਜਾਂ ਆਪਣੇ ਵੀਰ ਨੇ ਦੱਸਿਆ ਕਿ ਜਾਤੀਵਾਦ ਜ਼ਿਆਦਾ, ਪਰ ਇਹ ਵੀ ਸੱਚ ਹੈ ਵੀ ਜਿਹੜਾ ਪਿੱਛੇ ਜੇ ਬੀਜੇਪੀ ਨੇ ਇੱਕ ਰਾਮ ਮੰਦਰ ਦਾ ਮੁੱਦਾ ਚੱਕਿਆ ਸੀਗਾ, ਉਹਨੂੰ ਕੰਪਲੀਟ ਕੀਤਾ। ਇਹ ਵੀ ਸੱਚ ਹੈ ਕਿ ਜਿਵੇਂ ਬਾਹਰ ਜਾਤੀਵਾਦ ਜ਼ਿਆਦਾ ਪਿੰਡਾਂ 'ਚ, ਪਰ ਸ਼ਹਿਰ ਦੇ ਵਿੱਚ ਜਿਹੜੀ ਆ ਹਿੰਦੂ ਵੋਟ ਵੀ ਜ਼ਿਆਦਾ। ਹਕੀਕਤ ਇਹੀ ਹੈ ਵੀ ਕੋਈ ਵੀ ਜਦੋਂ ਬਣਦਾ, ਮੇਨ ਆਮ ਲੋਕਾਂ ਨੂੰ ਕੀ ਚਾਹੀਦਾ, ਕਿਸੇ ਨੂੰ ਉਸ ਤੋਂ ਬਾਅਦ ਕੋਈ ਸਰੋਕਾਰ ਨਹੀਂ ਹੁੰਦਾ ਵੀ ਕਿਹੜੀ ਜਾਤ ਦਾ ਕਿਹੜੀ ਦਾ ਨਹੀਂ। ਸ਼ਹਿਰ ਵਾਸਤੇ ਕੀ ਕੀਤਾ, ਆਮ ਜਨਤਾ ਵਾਸਤੇ ਕੀ ਕੀਤਾ। ਔਰ ਅੱਜ ਕਾ ਅੱਜ ਦੇ ਮੇਰੇ ਖਿਆਲ ਚਾਲੀ ਪੰਜਾਹ ਸਾਲ ਦੇ ਇਤਿਹਾਸ ਨੂੰ ਵੇਖ ਲਈਏ, ਅ, ਫਿਰੋਜ਼ਪੁਰ ਦੀ ਬਦਕਿਸਮਤੀ ਰਹੀ ਹੈ ਇਹ ਕਿ ਫਿਰੋਜ਼ਪੁਰ ਲੋਕਲ ਦੇ ਬੰਦੇ ਹੋ ਕੇ ਵੀ ਜਿਹੜੇ ਕੈਬਨਿਟ ਤੱਕ ਵੀ ਪਹੁੰਚੇ ਨੇ, ਪਰ ਫਿਰ ਵੀ ਉਹ ਅੱਜ ਤੱਕ ਫਿਰੋਜ਼ਪੁਰ ਦੇ ਲੋਕਾਂ ਵਾਸਤੇ ਕੁਝ ਨਹੀਂ ਕਰ ਸਕੇ। ਉਹੀ ਮੇਨ ਜਿਹੜੀਆਂ ਸੁਵਿਧਾਵਾਂ ਫੈਸਿਲਿਟੀਜ਼ ਵਾਸਤੇ ਅ, ਆਮ ਜਨਤਾ ਅੱਜ ਵੀ ਰੋ ਰਹੀ ਹੈ ਤੇ ਕੱਲ੍ਹ ਵੀ ਰੋ ਰਹੀ ਸੀ। ਇਸ ਕਰਕੇ ਹੋਣਾ ਇਹੀ ਚਾਹੀਦਾ ਕਿ ਕੋਈ ਵੀ ਬਣੇ, ਬਟ ਆਪਣਾ ਢਿੱਡ ਭਰਨ ਦੇ ਨਾਲ ਨਾਲ ਉਹ ਲੋਕਾਂ ਵਾਸਤੇ ਜ਼ਰੂਰ ਸੋਚੇ ਕਿ ਜਨਤਾ ਨੇ ਮੈਨੂੰ ਚੁਣਿਆ ਤੇ ਮੈਂ ਜਨਤਾ ਵਾਸਤੇ ਹੀ ਕੁਝ ਕਰਾਂ। ਬਾਕੀ ਹਕੀਕਤ ਇਹੀ ਹੈ ਕਿ ਇਸੇ ਕਰਕੇ ਸਾਰੀਆਂ ਸਾਇਲੈਂਟ ਬੈਠੀਆਂ ਨੇ, ਉਹ ਇੱਕ ਦੂਜੇ ਵੱਲ ਵੇਖ ਰਹੀਆਂ ਕੌਣ ਕਿਸ ਕੈਂਡੀਡੇਟ ਨੂੰ ਅੱਗੇ ਕਰਦਾ, ਤਾਂ ਕਿ ਉਹਦੇ ਮੁਤਾਬਕ ਉਹਦੇ ਟਾਕਰੇ ਦਾ ਦੂਜਾ ਕੈਂਡੀਡੇਟ ਅਸੀਂ ਕਰ ਸਕੀਏ। ਮੇਨ ਚੀਜ਼।
ਜੀ ਗੁਰਨਾਮ ਜੀ, ਗੱਲ ਕਰਦੇ ਜਿੱਦਾਂ ਕਹਿ ਰਹੇ ਕਿ ਕਿਹੜਾ ਕੈਂਡੀਡੇਟ ਇੱਥੇ ਆਉਣਾ, ਤੁਹਾਨੂੰ ਲੱਗਦਾ ਕਿ ਇੱਥੇ ਕਿਹੜੇ ਕਿਹੜੇ ਕੰਮ ਹੈ ਜੋ ਫਿਰੋਜ਼ਪੁਰ ਦੇ ਹੋਣੇ ਚਾਹੀਦੇ ਆ?
ਬਹੁਤ ਸਾਰੇ ਕੰਮ ਆ ਸਾਡੇ। ਮੇਨ ਤਾਂ ਸਾਡਾ ਹੁਸੈਨੀ ਵਾਲਾ ਬਾਰਡਰ ਹੀ ਖੁੱਲ੍ਹ ਜਾਏ। ਜਿੱਦਾਂ ਵਾਹਗਾ ਬਾਰਡਰ ਖੁੱਲ੍ਹਾ ਤੇ ਅੰਮ੍ਰਿਤਸਰ ਨੇ ਕਾਫੀ ਤਰੱਕੀ ਕੀਤੀ ਹੈ। ਜੇ ਇੱਥੋਂ ਸਾਡਾ ਪਾਕਿਸਤਾਨ ਨਾਲ, ਹਾਲਾਂਕਿ ਸਾਡੇ ਸਰਕਾਰਾਂ ਦੇ ਸੰਬੰਧ ਚੰਗੇ ਨਹੀਂ ਹੈ, ਕਿਉਂਕਿ ਦਹਿਸ਼ਤਗਰਦ ਕਰਕੇ ਵੀ ਉਹ ਜਿਹੜੀਆਂ ਵਾਰਦਾਤਾਂ ਹੁੰਦੀਆਂ ਜਾਂ ਜਿਹੜੀ ਸਮਗਲਿੰਗ ਹੋ ਰਹੀ ਹੈ ਸਾਡੇ, ਖਾਸ ਕਰਕੇ ਪੰਜਾਬ ਨੂੰ ਖਾ ਰਹੀ ਹੈ, ਜਿਹੜੀ ਸਾਡੀ ਬਾਰਡਰ ਬੈਲਟ ਹੈਗੀ ਆ, ਤਾਂ ਉਹ ਸਾਨੂੰ ਮੇਨ ਤਾਂ ਬਾਰਡਰ ਜੇ ਖੁੱਲ੍ਹ ਜਾਏ, ਕਿਤੇ ਵਪਾਰ ਸ਼ੁਰੂ ਹੋ ਜਾਏ ਤਾਂ ਫਿਰੋਜ਼ਪੁਰ ਤਰੱਕੀ 'ਤੇ ਆ ਜਾਏਗਾ। ਇੰਡਸਟਰੀ ਦੀ ਬਹੁਤ ਵੱਡੀ ਲੋੜ ਹੈ, ਸਿਹਤ ਸਹੂਲਤਾਂ, ਐਜੂਕੇਸ਼ਨ, ਸਾਰੀਆਂ ਚੀਜ਼ਾਂ 'ਚੋਂ ਅਸੀਂ ਪਛੜੇ ਹੋਏ ਹਾਂ। ਨੋ ਡਾਊਟ ਕਿ ਸਾਡੇ ਇਹ ਨਹੀਂ ਗਾ ਕਿ ਲੋਕ ਵੀ ਇੱਥੇ ਪਛੜੇ ਨੇ, ਐਡਵਾਂਸ ਹੋ ਗਏ ਸਾਡੇ ਬੱਚੇ ਬਾਹਰ ਸਟੱਡੀਆਂ ਕਰਨ ਕਰਕੇ, ਬਾਹਰ ਪੜ੍ਹਨ ਕਰਕੇ ਐਡਵਾਂਸ ਹੋਏ, ਪਰ ਇਲਾਕਾ ਜਿਹੜਾ ਉਹ ਆਬਾਦ ਹੋਣਾ, ਉਹ ਜਿਹੜੀ ਪ੍ਰਫੁੱਲਤਾ ਮਿਲਣੀ ਚਾਹੀਦੀ ਸੀ, ਜਿਹੜੀ ਸਕਸੈਸ ਫਿਰੋਜ਼ਪੁਰ ਨੂੰ ਮਿਲਣੀ ਚਾਹੀਦੀ, ਜਿੰਨਾ ਪੁਰਾਣਾ ਜ਼ਿਲ੍ਹਾ, ਕਿਉਂਕਿ ਇਹਦੇ ਵਿੱਚੋਂ ਛੇ ਸੱਤ ਜ਼ਿਲ੍ਹੇ ਨਿਕਲ ਗਏ ਆ, ਜਿੰਨਾ ਪੁਰਾਣਾ ਜ਼ਿਲ੍ਹਾ ਫਿਰੋਜ਼ਪੁਰ ਹੈ ਉਨੀ ਪ੍ਰਫੁੱਲਤਾ ਇਹਨੂੰ ਨਹੀਂ ਮਿਲੀ ਆ, ਉਹ ਮਿਲਣੀ ਚਾਹੀਦੀ ਹੈ।
ਜੀ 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 ਕਿਸ ਲਈ ਤੁਸੀਂ ਇਸ ਗੱਲ ਨੂੰ ਗੁਰਨਾਮ ਦੀ ਦਰ ਕਿੰਨੇ ਕੁ ਸਹਿਮਤ ਹੋ?
ਦੇਖੋ ਜੀ, ਗੱਲ ਬਿਲਕੁਲ ਠੀਕ ਇਹਨਾਂ ਦੀ, ਪਰ ਇੱਕ ਹੋਰ ਬੜਾ ਵੱਡਾ ਇਸ਼ੂ ਹੈ ਵੀ ਜਿਹੜਾ ਵੀ ਫਿਰੋਜ਼ਪੁਰ ਨੂੰ ਹੁਣ ਤੱਕ ਐਮ ਪੀ ਮਿਲਿਆ,
ਜੀ।
ਮੇਰਾ ਖਿਆਲ ਹੈ ਬਲਰਾਮ ਜਾਖੜ ਤੋਂ ਬਾਅਦ ਅਜੇ ਤੱਕ ਕੋਈ ਧੜੱਲੇਦਾਰ ਐਵੇਂ ਦਾ ਐਮ ਪੀ ਨਹੀਂ ਮਿਲਿਆ ਜਿਹੜਾ ਕੋਈ ਜਿਹਦੇ ਲੋਕ ਸਭਾ ਵਿੱਚ ਜਾਂ ਉੱਥੇ ਜਾਂ ਪ੍ਰਧਾਨ ਮੰਤਰੀ ਦੇ ਦਫ਼ਤਰ ਵਿੱਚ ਕੋਈ ਚੰਗਾ ਮਜ਼ਬੂਤ ਆਧਾਰ ਹੋਵੇ। ਸਾਨੂੰ ਅੱਜ ਲੋੜ ਹੈ ਐਸੇ ਲੀਡਰ ਦੀ ਜਿਹੜਾ ਫਿਰੋਜ਼ਪੁਰ ਦਾ ਵਿਕਾਸ ਕਰੇ, ਫਿਰੋਜ਼ਪੁਰ ਦੇ ਜਿਹੜੇ ਮੁੱਖ ਮੁੱਦੇ ਆ ਉਹਨਾਂ 'ਤੇ ਧਿਆਨ ਦੇਵੇ, ਫਿਰੋਜ਼ਪੁਰ ਦੇ ਮੁੱਦਿਆਂ ਨੂੰ ਲੋਕ ਸਭਾ ਵਿੱਚ ਚੱਕੇ।
ਦੇਖੋ, ਮੈਂ ਉਹੀ ਮੈਂ ਗੱਲ ਕਰ ਰਿਹਾ ਨਾ, ਕਿਉਂਕਿ ਤੁਸੀਂ ਦੇਖੋ ਵੀ ਉੱਨੀ ਸੌ ਚੁਰਾਸੀ ਤੱਕ ਕਾਂਗਰਸ ਕੋਲ ਸੀਟ ਰਹੀ ਜ਼ਿਆਦਾਤਰ, ਹਨਾ, ਪਾਰਟੀਆਂ ਆਉਂਦੀਆਂ ਜਾਂਦੀਆਂ।
ਜੀ ਗੁਰਨਾਮ ਜੀ ਜੀ
ਉਸ ਤੋਂ ਬਾਅਦ ਜਿੰਨੀਆਂ ਅਕਾਲੀ ਦਲ ਨਾਲ ਸੰਬੰਧਿਤ ਪਾਰਟੀਆਂ ਜਾਂ ਅਕਾਲੀ ਦਲ ਹੀ ਇੱਥੇ ਹਾਵੀ ਰਹੀ ਹੈ।
ਜੀ
ਚੁਰਾਸੀ ਤੋਂ ਬਾਅਦ ਅਸੀਂ ਦੇਖਦੇ ਹਾਂ, ਉਹ ਤੋਂ ਬਾਅਦ ਉਨਾਨਵੇਂ 'ਚ ਇੱਕ ਵਾਰੀ ਆਜ਼ਾਦ ਉਮੀਦਵਾਰ ਵਜੋਂ ਧਿਆਨ ਸਿੰਘ ਮੰਡ ਆਏ ਸੀ, ਹਨਾ,
ਮਾਨ ਸਾਹਿਬ ਜਿੱਤੇ ਸੀਗੇ
ਜੀ
ਸਿਮਰਨਜੀਤ ਮਾਨ ਹੋਰਾਂ ਨੇ ਪਾਰਟੀ ਅੰਦਰ ਬਹਿ ਕੇ ਬਣਾਈ ਸੀ ਤੇ ਉਹ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਸੀ ਭਾਈ ਧਿਆਨ ਸਿੰਘ।
ਜੀ ਜੀ
ਹਾਲਾਂਕਿ ਉਹਨਾਂ ਨੇ ਤਲਵਾਰ ਕਰਕੇ ਸਹੁੰ ਨਹੀਂ ਚੱਕੀ ਸੀ ਵੀ ਅੰਦਰ ਤਲਵਾਰ ਲੈ ਕੇ ਜਾਣੀ, ਸਿਮਰਨਜੀਤ ਮਾਨ ਹੋਰਾਂ ਨੇ ਔਰ ਭਾਈ ਧਿਆਨ ਸਿੰਘ ਮੰਡ ਹੋਰਾਂ।
ਜੀ ਜੀ ਜੀ
ਉਸ ਤੋਂ ਬਾਅਦ ਫਿਰ ਮੋਹਨ ਸਿੰਘ ਫਲੀਆਂ ਵਾਲਾ ਬਹੁਜਨ ਸਮਾਜ ਪਾਰਟੀ ਨਾਲ ਜਦੋਂ ਅਕਾਲੀ ਦਲ ਦਾ ਸਮਝੌਤਾ ਹੋਇਆ ਤਾਂ ਮੋਹਨ ਸਿੰਘ ਫਲੀਆਂ ਵਾਲਾ ਦੋ ਵਾਰ ਲਗਾਤਾਰ ਇੱਥੋਂ ਜਿੱਤੇ।
ਜੀ ਜੀ
ਉਸ ਤੋਂ ਬਾਅਦ ਫਿਰ ਅਕਾਲੀ ਦਲ ਦਾ ਸਮਝੌਤਾ ਹੋ ਜਾਂਦਾ ਭਾਰਤੀ ਜਨਤਾ ਪਾਰਟੀ ਨਾਲ, ਭਾਜਪਾ ਨਾਲ।
ਸਤਾਨਵੇਂ 'ਚ।
ਜੀ
ਹਾਂ, ਫਿਰ ਉਸ ਤੋਂ ਬਾਅਦ ਜੋਰਾ ਸਿੰਘ ਮਾਨ, ਜਿਹੜੇ ਧੜੱਲੇਦਾਰ ਲੀਡਰ ਕਹਿ ਸਕਦੇ ਹਾਂ ਸਾਡੇ ਇਲਾਕੇ ਦੇ ਮੰਨੇ ਹੋਏ ਸੀ, ਉਹ ਜਿਹੜਾ ਕਹਿੰਦੇ ਫੋਨ ਇਸ ਤਰ੍ਹਾਂ ਕਰਦੇ ਵੀ ਕੰਮ ਹੋਊਗਾ, ਉਹਨਾਂ ਨੇ ਗ੍ਰਾਂਟਾਂ ਬਹੁਤ ਵੰਡੀਆਂ, ਉਹਨਾਂ ਦਾ ਇੱਕ ਨਾਂ ਸੀ, ਇੱਕ ਰੁਤਬਾ ਸੀ।
ਜੀ
ਮੋਟੇ ਚੱਲਦੇ ਸਾਡੇ ਮੁੱਦੇ ਅੱਜ ਵੱਡੇ ਨੇ। ਸਭ ਤੋਂ ਵੱਡਾ ਸਾਡਾ ਮੁੱਦਾ ਹੈ ਫਿਰੋਜ਼ਪੁਰ ਵਿੱਚ ਕੋਈ ਇੱਥੇ ਇੰਡਸਟਰੀ ਆਵੇ, ਫਿਰੋਜ਼ਪੁਰ ਦੇ ਵਿੱਚ ਕੋਈ ਅੱਛੇ ਅੱਛੇ ਐਜੂਕੇਸ਼ਨ ਹੱਬ ਬਣੇ। ਦੇਖੋ, ਮੈਂ ਲਗਭਗ ਚਾਰ ਪੰਜ ਕੰਟਰੀਆਂ ਦਾ ਜਿਹੜਾ ਮੈਂ ਜਾ ਕੇ ਆਇਆ। ਮੈਂ ਜਿਹੜੀ ਕੰਟਰੀ 'ਚ ਗਿਆ, ਮੈਂ ਉੱਥੇ ਐਜੂਕੇਸ਼ਨ ਫੋਕਸ ਕੀਤਾ।
ਜੀ
ਮੈਂ ਪਿੱਛੇ ਜਿਹਾ ਸਿੰਗਾਪੁਰ ਗਿਆ ਸਾਂ ਅਤੇ ਇੱਕ ਬੜੇ ਵੱਡੇ ਯੂਨੀਵਰਸਿਟੀ ਦੇ ਸੀਗੇ ਚਾਂਸਲਰ, ਉਹਨਾਂ ਨੇ ਉਹਨਾਂ ਦੇ ਥਰੂ ਅਸੀਂ ਗਏ ਸੀਗੇ। ਅਸੀਂ ਦੇਖਿਆ ਵੀ ਜਿਹੜੀ ਸਟੇਟ ਵਿੱਚ ਜਾਂ ਕੰਟਰੀ ਵਿੱਚ ਐਜੂਕੇਸ਼ਨ ਪ੍ਰਮੁੱਖ ਹੈ, ਉਹ ਹੀ ਤਰੱਕੀ ਕੀਤੀ ਹੈ।
ਜੀ ਜੀ
ਸਾਨੂੰ ਅੱਜ ਐਜੂਕੇਸ਼ਨ ਦੀ ਲੋੜ ਹੈ। ਮੈਂ ਪਿਛਲੇ ਸਾਲ ਪਾਕਿਸਤਾਨ ਹੋ ਕੇ ਆਇਆ। ਪਾਕਿਸਤਾਨ ਕਿਉਂ ਪਛੜਿਆ ਸਾਡੇ ਤੋਂ? ਮੈਂ ਇੱਕ ਨਿੱਕੀ ਜਿਹੀ ਘਟਨਾ ਸਾਂਝੀ ਕਰਾਂਗਾ, ਗੱਲ ਲੰਬੀ ਨਹੀਂ ਕਰਨੀ।
ਜੀ ਜੀ
ਐਜੂਕੇਸ਼ਨ ਮਹਿਕਮੇ 'ਚ ਇੱਕ ਪੋਸਟ ਹੁੰਦੀ ਬੀ ਪੀ ਓ, ਅੱਜ
ਜੀ ਜੀ
ਬਲਾਕ ਅਫਸਰ।
ਬਲਾਕ ਪ੍ਰਾਇਮਰੀ ਅਫਸਰ ਹੁੰਦੇ ਆ। ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਪਾਕਿਸਤਾਨ ਗਿਆ, ਆਪਦੇ ਪਿੰਡ ਗਿਆ, ਉੱਥੇ ਇੱਕ ਬੀ ਪੀ ਓ ਨੌਕਰੀ ਛੱਡ ਕੇ ਪ੍ਰਾਈਵੇਟ ਨੌਕਰੀ ਕਰਦਾ ਪਿਆ।
ਕਾਰਨ ਪੁੱਛਿਆ ਉਹਨਾਂ ਨੂੰ ਕੀ ਸੀ?
ਕਾਰਨ ਪੁੱਛਿਆ, ਪਾਕਿਸਤਾਨ ਦੇ ਵਿੱਚ ਪੜ੍ਹਾਈ ਦਾ ਬੁਰਾ ਹਾਲ ਹੈ ਅਤੇ ਪੜ੍ਹਾਈ ਦਾ ਬੁਰਾ ਹਾਲ ਹੋਣ ਕਰਕੇ ਅੱਜ ਪਾਕਿਸਤਾਨ ਸਾਡੇ ਤੋਂ ਘੱਟੋ ਘੱਟ ਵੀ ਚਾਲੀ ਪੰਜਾਹ ਸਾਲ ਪਿੱਛੇ ਆ।
ਜੀ
ਅਤੇ ਜੇ ਅਸੀਂ ਦੇ ਗੱਲ ਕਰੀਏ ਪੱਛਮੀ ਦੇਸ਼ਾਂ ਦੀ, ਅਸੀਂ ਉਹਨਾਂ ਤੋਂ ਚਾਲੀ ਪੰਜਾਹ ਸਾਲ ਪਿੱਛੇ ਹਾਂ।
ਮੇਨ ਚੀਜ਼ ਇਹ ਵੀ ਵੇਖਣ ਚ ਆਈ ਹੈ ਚੀਜ਼ ਕਿ ਆਮ ਬੰਦੇ ਨੂੰ ਚਾਹੀਦਾ ਕੀ ਹੈ।
ਜੀ
ਸਭ ਤੋਂ ਪਹਿਲੀ ਚੀਜ਼, ਉਹ ਨਹੀਂ ਕਹਿੰਦਾ ਕਿ ਐਮਪੀ ਜਾਂ ਐਮਐਲਏ ਸਾਡੇ ਕੋਲ ਆ ਕੇ ਘਰੇ ਬੈਠੇ ਸਾਡੇ ਕੋਈ ਦਸ ਲੱਖ ਸਾਡੇ ਨਾਲ ਆਵੇ। ਸਭ ਤੋਂ ਮੇਨ ਚੀਜ਼ ਕੀ ਹੈ? ਇੱਕ ਸੋਸ਼ਲ ਸਿਕਿਉਰਿਟੀ। ਕਾਂਗਰਸ ਦੇ ਰਾਜ 'ਚ ਦੇਖ ਲਈਏ, ਅਕਾਲੀ ਦਲ, ਬੀਜੇਪੀ ਦੇ ਰਾਜ 'ਚ ਦੇਖ ਲਈਏ, ਉਹਦੇ ਆਪੋਜ਼ਿਟ ਅਗਰ ਅੱਜ ਵੇਖੀਏ, ਬਦਲਾਅ ਕਰਕੇ ਆਮ ਆਦਮੀ ਪਾਰਟੀ ਆਈ ਸੀ, ਅੱਜ ਕੀ ਹੋ ਰਿਹਾ? ਦਿਨ ਦਿਹਾੜੇ ਬੜੇ ਆਰਾਮ ਨਾਲ। ਅੱਗੇ ਤਾਂ ਸ਼ਾਇਦ ਕਿਸੇ ਨੂੰ ਕੋਈ ਸ਼ਰਮ ਹੁੰਦੀ ਸੀ ਵੀ ਮੂੰਹ ਤੇ ਕੱਪੜਾ ਬੰਨਿਆ ਹੁੰਦਾ ਸੀ, ਕੋਈ ਲੁੱਟ ਖੋਹ ਦੀ ਹੁੰਦੀ ਸੀ। ਅੱਜ ਦਿਨ ਵੇਲੇ ਦੁਪਹਿਰੇ ਬਾਰਾਂ, ਇੱਕ, ਦੋ ਵਜੇ ਔਰ ਉਹਨਾਂ ਸੜਕਾਂ ਤੋਂ ਜਿੱਥੇ ਸੈਂਕੜੇ ਦੀ ਤਾਦਾਦ 'ਚ ਲੋਕ ਆ ਜਾ ਰਹੇ ਨੇ, ਹਾਂ, ਬਿਨਾਂ ਮੂੰਹ ਤੇ।
ਬਿਲਕੁਲ ਐਵਰੇਜ ਹੈ, ਐਵਰੇਜ ਹੈ ਵੀ ਸਾਡੇ ਸ਼ਹਿਰ ਚੋਂ ਹੀ। ਹਾਂ
ਜਿੱਥੋਂ ਤੱਕ ਫ੍ਰੀ ਫ੍ਰੀ ਦੀਆਂ ਯੋਜਨਾਵਾਂ, ਜਿਵੇਂ ਸਿੱਧੂ ਸਾਹਿਬ ਨੇ ਆਖਿਆ, ਹੁਣ ਅੱਜ ਤੁਸੀਂ ਪੇਪਰ ਪੜ੍ਹ ਕੇ ਦੇਖੋ, ਮੋਦੀ ਸਾਹਿਬ ਕਹਿੰਦੇ ਵੀ ਜੇ ਅਸੀਂ ਤੀਜੀ ਟਰਮ ਜਿਹੜੀ ਸਾਡੀ ਹੈਗੀ ਆ, ਘਰਾਂ ਦੇ ਤੁਹਾਡੇ ਬਿੱਲ ਮਾਫ ਕਰ ਦਿਆਂਗੇ।
ਜੀ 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 ਕਹਿਣ ਦਾ ਮਤਲਬ ਹੈ ਕਿ
ਹਾਂ, ਆਇਆ ਸਟੇਟਮੈਂਟ ਆਈ,
ਸਟੇਟਮੈਂਟ ਇੱਕ ਪ੍ਰਧਾਨ
ਸਾਡੇ
ਬਿਜਲੀ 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 ਫ੍ਰੀ ਕਰਾਂਗੇ।
ਮੰਤਰੀ ਇੱਕ ਪ੍ਰਧਾਨ ਮੰਤਰੀ ਸਟੇਟਮੈਂਟ ਦੇ ਰਹੇ ਆ।
ਆਪਾਂ ਕਹਿ ਸਕ ਜੇ ਆਪਾਂ ਕਹਿ ਸਕਦੇ ਹਾਂ ਕਿ ਜੋ ਫ੍ਰੀ ਦੀਆਂ ਚੀਜ਼ਾਂ ਨਾਲ ਹੀ ਜੋ ਸਾਡੇ ਦੇਸ਼ ਦਾ ਜਿਹੜਾ ਵਿਕਾਸ ਉਹ ਰੁਕਿਆ ਹੋਇਆ।
ਬਿਲਕੁਲ ਜੀ ਬਿਲਕੁਲ। ਹੁਣ ਮੈਂ ਜ਼ਿਮੀਂਦਾਰ ਦੇ ਮਾਲੇ ਜੱਟਾਂ ਦੇ, ਮੈਂ ਖੁਦ ਖੇਤੀ ਕਰਦਾ, ਬਿੱਲ ਮਾਫ ਕਰ ਦਿੱਤੇ, ਕੋਈ ਪੰਜ ਰੁਪਈਏ ਦਸ ਰੁਪਈਏ ਬਿੱਲ ਹੀ ਲਾ ਲਓ ਵੀ ਲੋਕਾਂ ਨੂੰ ਇਹ ਤਾਂ ਹੋ ਵੀ ਸਾਡੀ ਆ ਜਿਹੜੀ ਚੀਜ਼, ਸਾਰੀਆਂ ਚੀਜ਼ਾਂ ਜੋ ਤੁਸੀਂ ਫ੍ਰੀ ਚੱਲੀ ਚੱਲਣਗੀਆਂ ਤੁਹਾਡੀਆਂ, ਤਾਂ ਦੇਸ਼ ਕਿਵੇਂ ਚੱਲੂਗਾ?
ਜੀ ਜੀ
ਜਿੱਥੋਂ ਤੱਕ ਕੇਸਰ ਸਾਹਿਬ ਜਾਂ ਸਿੱਧੂ ਸਾਹਿਬ ਨੇ ਗੱਲ ਆਖਿਆ ਜੋਰਾ ਸਿੰਘ ਮਾਨ ਦਾ, ਹੁਣ ਹਰ ਐਮਪੀ ਨੂੰ ਇੱਕ ਐਮਪੀ ਫੰਡ ਆਉਂਦਾ, ਪਰ ਮੇਰੇ ਖਿਆਲ ਵਿੱਚ ਜੋਰਾ ਸਿੰਘ ਮਾਨ ਪੰਜਾਬ ਦਾ ਇੱਕ ਇਹੋ ਜਿਹਾ ਲੀਡਰ ਸੀਗਾ ਵੀ ਜਿਹੜਾ ਲੋਕ ਸਭਾ ਵਿੱਚ ਸਨਮਾਨਿਤ ਹੋ ਚੁੱਕਾ ਵੀ ਆਪਦੇ ਫੰਡ ਨੂੰ ਸਮੇਂ ਸਿਰ ਵਰਤੋਂ ਕਰਨ ਵਿੱਚ ਉਹਦੀ, ਇਹ 'ਚ ਕੋਈ ਸ਼ੱਕ ਨਹੀਂ ਕਿ ਜੋਰਾ ਸਿੰਘ ਮਾਨ ਧੜੱਲੇਦਾਰ ਲੀਡਰ ਸੀ। ਪਰ ਜਿੱਥੋਂ ਤੱਕ ਹੁਣ ਲੋਕਾਂ 'ਚ ਸੂਝਵਾਨਤਾ ਦਾ ਸਵਾਲ ਹੈਗਾ, ਲੋਕ ਹੁਣ ਚਾਹੁੰਦੇ ਵੀ ਸਾਡਾ ਲੀਡਰ ਲੋਕ ਸਭਾ ਵਿੱਚ ਸਾਡੇ ਮੁੱਦੇ ਕਿਹੜੇ ਕਿਹੜੇ ਚੁੱਕਦਾ।
ਬਰਾੜ ਸਾਹਿਬ, ਜੇ ਗੱਲ ਕਰਦੇ ਹਾਂ ਜਿੱਦਾਂ ਐਮਐਲਏ ਮੌਜੂਦਾ ਹੁਣ ਹੈਗੇ ਆ, ਤੁਹਾਨੂੰ ਕੀ ਲੱਗਦਾ ਕਿ ਇਹਨਾਂ ਕਿੰਨਾ ਕੁ ਵਿਕਾਸ ਕੀਤਾ ਹੈ?
ਨਹੀਂ ਵਿਕਾਸ ਅਸ਼ੋਕ ਜੀ, ਸਭ ਤੋਂ ਪਹਿਲਾਂ ਵੱਡੀ ਗੱਲ ਤਾਂ ਵੀ ਪਹਿਲਾਂ ਇੱਕ ਐਮ ਐਲ ਏ ਨੂੰ ਮਿਲਣਾ ਕਿੰਨਾ ਔਖਾ ਹੁੰਦਾ ਸੀ।
ਜੀ ਜੀ
ਦੇਖਦੇ ਨਾ ਤੁਸੀਂ, ਇੱਕ ਐਮ ਐਲ ਏ ਨੂੰ ਮਿਲਣਾ ਹਰ ਬੰਦੇ ਦੇ ਵੱਸ 'ਚ ਨਹੀਂ ਹੁੰਦਾ ਸੀ, ਤੇ ਹੁਣ ਦੇ ਐਮ ਐਲ ਏ ਜੱਫੀਆਂ ਪਾਉਂਦੇ ਆ।
ਜੀ ਜੀ
ਉਹ ਸਿੱਧੂ ਸਾਹਿਬ ਨੇ ਆਖਿਆ ਜੇ ਪਰਚੇ ਦਾ ਕਲਚਰ ਬਿਲਕੁਲ ਖਤਮ ਹੋ ਗਿਆ ਹੁਣ ਕਿਤੇ।
ਹੂੰ ਹੂੰ ਜੇ ਆਪਾਂ ਵਿਕਾਸ ਦੀ ਗੱਲ ਕਰਦੇ ਹਾਂ ਤਾਂ ਕਿੰਨਾ ਕੁ ਵਿਕਾਸ ਹੋਇਆ?
ਨਹੀਂ ਵਿਕਾਸ ਦੇਖੋ, ਦੋ ਸਾਲ ਉਹਨਾਂ ਦੇ ਲੰਘੇ ਆ ਜੀ, ਅਜੇ ਉਹਨਾਂ ਕੋਲ ਤਿੰਨ ਸਾਲ ਉਹਨਾਂ ਕੋਲ ਪਏ ਆ। ਆਮ ਲੋਕਾਂ ਕੋਲ ਹੁਣ ਪਿੰਡਾਂ ਦੇ ਵਿੱਚ ਕੋਈ ਜਿਵੇਂ ਐਮ ਐਲ ਏ ਦਾ ਖੌਫ ਨਹੀਂ ਹੈਗਾ, ਅਗਲਾ ਕਹਿੰਦਾ ਵੀ ਹਾਂ ਵੀ ਜਾ ਕੇ ਜੱਫੀ ਪਾ ਕੇ ਅਸੀਂ ਗੱਲ ਕਰ ਲੈਣੀ ਹੈ। ਜੇ ਉਹ ਆਮ ਆਦਮੀ ਕਹਿੰਦੇ ਹੈਗੇ ਆ, ਉਹ ਚਲੋ ਠੀਕ ਆ, ਜੇ ਅਜੇ ਮੌਕਾ ਉਹਨਾਂ ਨੂੰ ਮਿਲਣਾ ਚਾਹੀਦਾ, ਕਿਉਂਕਿ ਲੰਬੇ ਸਮੇਂ ਤੋਂ ਮਾਲਕ ਸੱਤਰ ਸਾਲ ਤੋਂ ਜਿਹੜਾ ਇੱਕ ਹੋਏਗਾ ਵੀ ਉਹ ਖਲਾਅ ਦੇ ਵਿੱਚੋਂ ਲੰਘ ਕੇ ਤੁਸੀਂ ਉੱਤੇ ਪਹੁੰਚੇ ਹੋ। ਹੋ ਸਕਦਾ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਕੋਲੋਂ ਉਮੀਦਾਂ ਬਹੁਤ ਰੱਖਦੇ ਹਾਂ।
ਗੁਰਨਾਮ ਜੀ, ਤੁਸੀਂ ਕਿੰਨੇ ਕੁ ਅਹ, ਆਪਣੇ ਕੇਸਰ ਸਾਹਿਬ, ਤੁਸੀਂ ਗੁਰਨਾਮ ਜੀ, ਤੇ ਕਿੰਨੇ ਕੁ ਉਹਨਾਂ ਦੀ ਇਹਨਾਂ ਦੀ ਗੱਲ ਤੇ ਸਹਿਮਤ ਹੋ ਆਪਣੇ ਬਰਾੜ ਸਾਹਿਬ ਦੀ?
ਦੇਖੋ, ਜਿਹੜਾ ਅੱਜ ਮੁੱਦਾ ਹੈ ਸਰਕਾਰਾਂ ਦਾ, ਭਗਵੰਤ ਮਾਨ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਹੈ ਵੀ, ਅਜੇ ਵੀ ਹੈ ਆ, ਪਰ ਪਿਛਲੇ ਦਿਨੀ ਅਸੀਂ ਇੱਕ ਵੇਖਿਆ ਵੀ ਜਿਹੜੇ ਕਿਸਾਨ ਅੰਦੋਲਨ ਹੋਇਆ, ਆਪਾਂ ਨੋਟ ਕੀਤਾ ਵੀ ਕਿਸਾਨ ਤਿੰਨ ਕਾਨੂੰਨ ਜਿਹੜੇ ਸੀਗੇ ਕਾਲੇ ਕਾਨੂੰਨ, ਅਸੀਂ ਉਹਦੇ ਅਗੇਂਸਟ ਸਾਡੇ ਜਿਹੜੇ ਕਿਸਾਨ ਲੀਡਰ, ਸਾਡੇ ਕਿਸਾਨ ਭਰਾ ਗਏ ਆ ਕਾਲੇ ਬਿੱਲ ਰੱਦ ਕਰਾਉਣ ਲਈ।
ਜੀ
ਭਗਵੰਤ ਮਾਨ ਸਰਕਾਰ ਨੇ ਵੀ ਉਹ ਤੋਂ ਦਾਅਵਾ ਕੀਤਾ ਵੀ ਅਸੀਂ ਕਿਸਾਨਾਂ ਨਾਲ ਖੜ੍ਹੇ ਹਾਂ। ਤੁਸੀਂ ਦੇਖੋ, ਤਿੰਨ ਦਿਨ ਪਹਿਲਾਂ ਚੋਰ ਮੋਰੀ ਰਾਹੀਂ ਇੱਕ ਬਿੱਲ ਪਾਸ ਕਰ ਦਿੱਤਾ ਜਾਂਦਾ, ਜਿਹਦੇ 'ਚ ਸ਼ਹਿ ਪੰਜਾਬ ਦੀਆਂ ਚੌਵੀ ਪੱਚੀ ਮੰਡੀਆਂ ਜਿਹੜੀਆਂ ਬੰਦ ਕਰ ਦਿੱਤੀਆਂ ਜਾਂਦੀਆਂ।
ਜੀ
ਅਜੇ ਕਿ ਕੱਲ੍ਹ ਦੁਬਾਰਾ ਐਲਾਨ ਹੋ ਗਿਆ, ਐਲਾਨ ਹੋ ਗਿਆ ਦੁਬਾਰਾ ਭਗਵੰਤ ਮਾਨ ਦਾ ਕਿ ਉਹ ਜਿਹੜੀਆਂ ਸਮਝੌਤੇ ਰੱਦ ਕੀਤੇ ਜਾਣਗੇ।
ਛੱਬੀ।
ਬਟ ਅਜੇ ਵੀ ਸਰਕਾਰ ਕਿਤੇ ਨਾ ਕਿਤੇ ਸਾਡੇ ਕਿਸਾਨਾਂ ਨਾਲ ਜਾਂ ਵਪਾਰੀਆਂ ਨਾਲ ਕਿਤੇ ਨਾ ਕਿਤੇ ਉਹਨਾਂ ਨਾਲ ਖੜ੍ਹਦੀ ਨਹੀਂ ਨਜ਼ਰ ਆ ਰਹੀ। ਪਹਿਲੀ ਗੱਲ ਜਿਹੜੀ ਆਪਾਂ ਹੋਰ ਕਰ ਰਹੇ ਹਾਂ ਸਰ, ਮੁਫਤ ਦਾ ਰਾਸ਼ਨ ਜਾਂ ਮੁਫਤ ਬਿਲਕੁਲ ਬੰਦ ਹੋਣਾ ਚਾਹੀਦਾ। ਇੱਕ ਸਭ ਤੋਂ ਵੱਡਾ ਅੱਜ ਲੋੜ ਜਿਹੜੀ ਅੱਜ ਮੇਰੇ ਅਨੁਸਾਰ ਜਿਹੜਾ ਚੋਣ ਮੈਨੀਫੈਸਟੋ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦਾ, ਉਹ ਲੀਗਲੀ ਹੋਣਾ ਚਾਹੀਦਾ।
ਜੀ ਜੀ ਜੀ
ਬਿਲਕੁਲ
ਜੇ ਕੋਈ ਦੇਖੋ ਐਲਾਨ ਕਰ ਦੇਣਗੇ ਜੀ ਅਸੀਂ ਖੰਡ ਫ੍ਰੀ, ਪੱਤੀ ਫ੍ਰੀ, ਉਹ ਫ੍ਰੀ ਘਰੋਂ ਥੋੜ੍ਹੀ ਦੇਣੀ ਉਹਨਾਂ ਨੇ।
ਜੀ
ਉਹ ਬੋਝ ਕਿੰਨੇ ਤੇ ਪੈ ਰਿਹਾ? ਜੇ ਟੈਕਸ ਦੇ ਰਿਹਾ। ਸੋ ਚੋਣ ਮੈਨੀਫੈਸਟੋ ਜਿਹੜਾ ਲੀਗਲ ਹੋਵੇ, ਜੇ ਕੋਈ ਪਾਰਟੀ ਉਹਦੇ ਖਰੀ ਨਹੀਂ ਉਤਰਦੀ, ਉਹ ਪਾਰਟੀ ਦੀ ਘੱਟੋ ਘੱਟ ਦਸ ਸਾਲ ਵਾਸਤੇ ਮਾਨਤਾ ਰੱਦ ਕਰ ਦੇਣੀ ਚਾਹੀਦੀ।
ਬਾਕੀ ਅਸ਼ੋਕ ਜੀ, ਇੱਕ ਮਿੰਟ, ਮੈਂ ਇੱਕ ਮਿੰਟ, ਜਿਹੜੋ ਫ੍ਰੀ ਦੀ ਅਸੀਂ ਯੋਜਨਾ ਲੈਣੇ, ਸਪੋਜ਼ ਕਰੋ ਮੇਰੇ ਇੱਕ ਗੁਆਂਢ ਤੋਂ ਮੁੰਡਾ ਰੋਡ ਵਿੱਚ ਵਿੱਚ ਡਰਾਈਵਰ ਲੱਗਾ, ਸਾਡੇ ਨਾਲ ਦੇ ਪਿੰਡ ਤੋਂ ਚਾਰ ਬੀਬੀਆਂ ਮੰਨ ਲੈਂਦੇ ਰੋਜ਼ ਚੜ੍ਹ ਕੇ ਮੋਗੇ ਜਾਂਦੀਆਂ, ਠੀਕ ਆ, ਤੇ ਜੇ ਉਹ ਮੁੰਡੇ ਨੇ ਪੁੱਛਿਆ ਬੀਬੀ ਤੁਸੀਂ ਕੀ ਕਰਨੀ ਆ, ਕਹਿੰਦੀ ਇਹ ਤੇ ਯੋਗਾ ਕਰਨ ਜਾਂਦੀਆਂ ਉੱਥੇ।
ਗੁਰਨਾਮ ਜੀ, ਤੁਸੀਂ ਸਹਿਮਤ ਹੋ ਸੀ? ਜੀ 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 ਜੀ
ਤੁਸੀਂ ਦੱਸੋ ਮੰਨ ਲੈਂਦੇ ਵੀ ਜੇ ਬੱਸਾਂ ਦੇ ਵਿੱਚ ਸਫ਼ਰ ਫ੍ਰੀ ਕਰ ਦਿੱਤਾ ਤਾਂ ਬੀਬੀਆਂ ਯੋਗਾ ਕਰਨਾ ਸ਼ੁਰੂ ਕਰ ਦਿੱਤਾ। ਵੀ ਕੋਈ ਜੇ ਉਹਨਾਂ ਜਿਵੇਂ ਚੋਣ ਮੈਨੀਫੈਸਟੋ ਵਿੱਚ ਕੋਈ ਵੀ ਚੀਜ਼ ਤੁਸੀਂ ਦੇਣੀ, ਜਦੋਂ ਸਰਕਾਰ ਦੇ ਉੱਤੇ ਬੋਝ ਪੈਂਦਾ ਉਸ ਤਰੀਕੇ ਨਾਲ ਚੋਣ ਮੈਨੀਫੈਸਟੋ ਵਿੱਚ ਸ਼ਾਮਲ ਕਰੋ ਵੀ ਕੀ ਮਤਲਬ ਪੰਜਾਬ ਦਾ ਵਿਕਾਸ ਹੋਊ ਜਾਂ ਪੰਜਾਬ ਹੋਰ ਕਰਜ਼ੇ ਦੇ ਬੋਝ ਥੱਲੇ ਦੱਬਿਆ ਜਾਊਗਾ।
ਹੁਣ ਹਰ ਰੋਜ਼ ਪੰਜਾਬ ਦੇ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਭਾਰੀ ਹੋਈ ਜਾਂਦੀ ਹੈ। ਕੀ ਕੋਈ ਪਾਰਟੀ ਇਹ ਸੋਚਣ ਨੂੰ ਤਿਆਰ ਨਹੀਂ ਵੀ ਆਪਾਂ ਫ੍ਰੀ ਦੀਆਂ ਯੋਜਨਾਵਾਂ 'ਤੇ ਥੋੜ੍ਹਾ ਜਿਹਾ ਕੱਟ ਲਾਉਣ ਦੀ ਕੋਸ਼ਿਸ਼ ਕਰੀਏ? ਕਿਉਂਕਿ ਲੋਕ ਲੋਕ ਚਾਹੁੰਦੇ ਅਸਲ ਦੇ ਵਿੱਚ ਵੀ ਸਾਨੂੰ ਯੋਜਨਾਵਾਂ ਨਹੀਂ ਚਾਹੀਦੀਆਂ, ਫ੍ਰੀ ਦੀਆਂ ਯੋਜਨਾਵਾਂ ਨਹੀਂ ਚਾਹੀਦੀਆਂ, ਸਾਡੇ ਲਈ ਉਹ ਯੋਜਨਾਵਾਂ ਹੋਣ ਜਿਹੜਾ ਪੰਜਾਬ ਸਾਡਾ ਪਹਿਲਾਂ ਕਦੀ ਸੋਨੇ ਦੀ ਚਿੜੀ ਹੁੰਦਾ ਸੀ, ਵੀ ਅਸੀਂ ਕਦੀ ਉਹ ਸਥਾਨ ਹਾਸਲ ਕਰ ਸਕਾਂਗੇ ਅਸੀਂ।
ਜੇ ਬਰਾੜ ਸਾਹਿਬ, ਜੇ ਗੱਲ ਕਰਦੇ ਹਾਂ, ਜਿੱਦਾਂ ਹੁਣ ਤੁਸੀਂ ਗੱਲ ਕਰ ਦਿੱਤੀ ਹੈ, ਤੁਹਾਨੂੰ ਕੀ ਲੱਗਦਾ ਕਿ ਇਸ ਵਾਰੀ ਜਿਹੜੀ ਅ, ਚੋਣਾਂ ਹੋਣਗੀਆਂ ਉਹਦੇ ਵਿੱਚ ਕਿਹੜੀ ਪਾਰਟੀ ਜਿੱਤੂਗੀ ਤੇ ਕਿਹੜੀ ਪਾਰਟੀ ਦਾ ਲੱਗਦਾ ਕਿ ਇਸ ਵਾਰ ਉਹ ਜੇ ਤੇਰਾਂ ਦੀ ਤੇਰਾਂ, ਹਰੇਕ ਦਾਅਵਾ ਕਰੇ ਕਿ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਤੁਹਾਨੂੰ ਕਿਹੜਾ ਲੱਗ ਰਿਹਾ ਕਿ ਪਾਰਟੀ ਜਿੱਤੂਗੀ ਇਸ ਵਾਰ?
ਦੇਖੋ ਅਸ਼ੋਕ ਜੀ, ਵੀ ਸਭ ਤੋਂ ਵੱਡੀ ਲੋਕ ਬਹੁਤ ਸਿਆਣੇ ਹੋ ਗਏ ਆ।
ਜੀ ਜੀ।
ਹੁਣ ਪਾਸਾ ਪੁੱਠਾ ਕਰਨ ਲੱਗਿਆਂ ਲੋਕਾਂ ਨੇ ਮਿੰਟ ਨਹੀਂ ਲਾਉਣਾ।
ਅੱਜ ਤੁਸੀਂ ਮੈਨੀਫੈਸਟੋ 'ਚ ਕਦੀ ਇਹ ਵੇਖਿਆ ਕਿ ਹਾਂ ਕਦ ਕਿਸੇ ਪਾਣੀ ਦੀ ਇਹ ਗੱਲ ਕੀਤੀ ਕਿ ਹਰਿਆਣੇ ਨੂੰ ਪਾਣੀ ਨਹੀਂ ਦੇਣਾ? ਇਹ ਦੇਖਿਆ ਕਿ ਮੈਂ ਇਹ ਮੁੱਦਾ ਪਾਊਂਗਾ ਕਿ ਪਾਣੀ ਦੀ ਘੱਟ ਵਰਤੋਂ ਦਾ ਬਿੱਲ ਲੈ ਕੇ ਆਊਂਗਾ, ਪਾਣੀ ਐ ਵਰਤਣਾ, ਕਿਸੇ ਨੇ ਕਿਹਾ?
ਜੀ।
ਆ ਸਾਡੇ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ, ਪਿਛਲੇ ਇੱਕ ਮਹੀਨੇ ਤੋਂ ਜਿਹੜਾ ਮੇਨ ਪਾਣੀ ਹੈਗਾ ਸਾਡਾ ਘਰਾਂ 'ਚ ਪੀਣ ਦਾ, ਉਹਦੇ ਵਿੱਚ ਗਟਰ ਦਾ ਪਾਣੀ ਮਿਲਿਆ ਆ ਰਿਹਾ ਔਰ ਗੰਦਾ ਪਾਣੀ ਜਲ ਜੀਰੇ ਵਰਗਾ, ਔਰ ਲੋਕ ਪ੍ਰੈਸ ਦੁਹਾਈ ਦੇ ਦੇ ਮਰ ਗਈ ਆ। ਕੱਲ੍ਹ ਪੱਟਣਾ ਸ਼ੁਰੂ ਕੀਤਾ। ਅੱਜ ਜਿੱਥੇ ਤੁਸੀਂ ਬੈਠੇ ਹੋਏ ਇੱਥੇ ਗੰਦਾ ਪਾਣੀ ਆ ਰਿਹਾ, ਸਾਰੇ ਸ਼ਹਿਰ ਦਾ ਵਿੱਚ ਸੀਵਰੇਜ ਦਾ ਪਾਣੀ ਮਿਲਿਆ ਹੈ। ਕਿਸੇ ਐਮ ਐਲ ਏ ਦਾ, ਕਿਸੇ ਐਮ ਪੀ ਦਾ ਕੋਈ ਬਿਆਨ ਨਹੀਂ ਆਇਆ।
ਨਹੀਂ ਹੁਣ
ਸਾਡਾ ਕਿਸੇ ਲਈ ਕੋਈ ਖਿਆਲ ਹੀ ਨਹੀਂ ਹੈਗਾ। ਅਸੀਂ ਇਹ ਮੁੱਦੇ ਕਿਉਂ ਨਹੀਂ, ਇਹ ਸਾਡੇ ਮੁੱਦੇ ਹੈਗੇ। ਸਾਡੇ ਪਹਿਲੀ ਸਭ ਤੋਂ ਐਜੂਕੇਸ਼ਨ ਹੈ, ਹੈਲਥ ਹੈ, ਇਹ ਮੁੱਦੇ ਆ। ਪਾਣੀ ਸਾਡਾ ਥੱਲੇ ਜਾ ਰਿਹਾ, ਧਰਤੀ ਦਿਨ ਬ ਦਿਨ ਥੱਲੇ ਜਾ ਰਿਹਾ, ਅਸੀਂ ਉਹ ਮੁੱਦਾ ਹੀ ਨਹੀਂ ਲੈ ਕੇ ਆ ਰਹੇ। ਅਸੀਂ ਉਸ ਮੁੱਦੇ ਤੇ ਕਿਸੇ ਨੂੰ ਚੁਣਦੇ ਹੀ ਨਹੀਂ।
ਅ, ਨਹੀਂ ਹੁਣ ਜਿਹੜਾ ਐਮਪੀ ਬਣ ਬਣੂਗਾ ਜਾਂ ਜੋ ਵੀ ਸਰਕਾਰ ਕਿਸੇ ਵੀ ਪਾਰਟੀ ਦਾ ਬਣੇ, ਤੁਸੀਂ ਉਹਦੇ ਤੋਂ ਕੀ ਮੰਗ ਕਰੋਗੇ, ਕੀ ਉਮੀਦਾਂ ਉਹਦੇ ਤੋਂ ਇਸ ਵਾਰ ਲਾਉਂਦੇ ਹੋ ਤੁਸੀਂ?
ਦੇਖੋ, ਸਾਡੀਆਂ ਮੇਨ ਮੁੱਦਾ ਉਹੀ ਮੈਂ ਅੱਗੇ ਹੀ ਆਪ 'ਚ ਗੱਲਾਂ ਕਰ ਰਿਹਾ ਕਿ ਸਾਡੀਆਂ ਪਿਛਲੇ ਸੱਤਰ ਸਤੱਤਰ ਅਠੱਤਰ ਸਾਲ ਹੋ ਗਏ ਸਾਡੇ ਦੇਸ਼ ਨੂੰ ਆਜ਼ਾਦ ਹੋਇਆਂ। ਅਸੀਂ ਪਿੰਡਾਂ 'ਚ ਗਲੀਆਂ ਨਾਲੀਆਂ 'ਤੇ ਘੁੰਮੀ ਜਾਂਦੇ ਹਾਂ ਵੀ ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਉੱਥੋਂ ਆਟਾ ਦਾਲ ਸਕੀਮ ਆ ਗਈ, ਆਹ ਗਰੰਟੀ ਆ ਗਈ, ਆਹ ਮਾਫ ਕਰਤੇ ਜੀ ਆਧਾਰ ਕਾਰਡ 'ਤੇ ਜਾਗੂਗੀ ਬੀਬੀ, ਇਹ ਇਹ ਗੱਲਾਂ ਚੱਲੀ ਜਾਂਦੀਆਂ, ਸਹੂਲਤਾਂ ਇਹ ਵੋ, ਇੱਥੇ ਹੀ ਅਸੀਂ ਸੀਮਿਤ ਹੋ ਗਏ। ਮੈਂ ਉਹੀ ਗੱਲ ਕਰਦਾ ਕਿ ਅਸੀਂ ਇਹੀ ਮੰਗ ਕਰਦੇ ਹਾਂ, ਸਾਰਾ ਪੰਜਾਬ ਹੀ ਇਹੀ ਮੰਗ ਕਰਦਾ, ਸਾਰਾ ਭਾਰਤ ਇਹੀ ਮੰਗ ਕਰਦਾ, ਕੱਲੀ ਫਿਰੋਜ਼ਪੁਰੀਆਂ ਦੀ ਮੰਗ।
ਜਿਹੜੀ ਸਾਡੀ ਸੋਚ ਨਾ, ਸਾਡੀ ਸੋਚ ਇੱਕ ਸ਼ਾਰਟ ਟਰਮ ਦੀ ਸੋਚ ਹੋ ਗਈ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਸਾਡੇ ਇੱਥੇ ਪੰਜ ਸਾਲ ਯੋਜਨਾਵਾਂ ਸ਼ੁਰੂ ਕੀਤੀਆਂ ਵੀ ਇਸ ਪੰਜ ਸਾਲ ਦਾ ਸਾਡਾ ਟੀਚਾ ਕੀ ਹੈ। ਹੁਣ ਪਿੰਡਾਂ ਵਿੱਚ ਜਿਵੇਂ ਤੁਸੀਂ ਇਹ ਸਵਾਲ ਕੀਤਾ, ਮੰਨ ਲਓ ਜਿਹੜੇ ਆਉਣ ਵਾਲ ਤੁਸੀਂ ਕੀ ਚਾਹੋਗੇ, ਪਿੰਡਾਂ ਵਿੱਚ ਤਾਂ ਜੋ ਸੱਤਰ ਸਾਲ ਪਹਿਲਾਂ ਸੀ, ਮੰਨ ਲਓ ਗਲੀਆਂ ਬਣ ਗਈਆਂ, ਅਗਲੇ ਪੰਜ ਸਾਲ 'ਚੋਂ ਪੱਟ ਲਈਆਂ, ਛੱਪੜ ਬਣ ਗਿਆ, ਅਗਲੇ ਪੰਜ ਸਾਲ 'ਚੋਂ ਪੱਟ ਲਿਆ। ਕੀ ਸਾਡੇ ਕੋਲ ਇਹੋ ਜਿਹੇ ਦਿਮਾਗ ਹੈ ਨਹੀਂ ਕਿ ਸਾਡੀ ਦੇਸ਼ ਦੀ ਆਬਾਦੀ ਕਿਸ ਤਰੀਕੇ ਨਾਲ ਵੱਧ ਰਹੀ ਹੈ, ਸਾਨੂੰ ਕਿੱਡੇ ਛੱਪੜ ਬਣਨੇ ਚਾਹੀਦੇ ਆ, ਸਾਡੀਆਂ ਕਿਹੋ ਜਿਹੀਆਂ ਸੜਕਾਂ ਬਣਨੀਆਂ ਚਾਹੀਦੀਆਂ, ਜਿਵੇਂ ਆਉਣ ਵਾਲੇ ਸਮ ਪੰਜਾਹ ਸਾਲ ਤੱਕ ਜਿਹੜਾ ਹੈਗਾ ਸਾਨੂੰ ਉਹਦੇ 'ਤੇ। ਹੁਣ ਬਾਹਰਲੇ ਦੇਸ਼ਾਂ ਵਿੱਚ, ਹੁਣ ਮੰਨ ਲਓ ਭਾਜੀ ਬਾਹਰਲੇ ਦੇਸ਼ਾਂ 'ਚ ਆਏ ਆ, ਉਹ ਮੰਨ ਲਓ ਪੰਜਾਹ ਸਾਲ ਦਾ ਸੋਚ ਕੇ ਚੱਲਦੇ ਆ। ਅਸੀਂ ਸੋਚ ਕੇ ਚੱਲਦੇ ਪੰਜ ਸਾਲ ਵੀ ਤਿੰਨ ਸਾਲ, ਤਿੰਨਾਂ ਸਾਲਾਂ 'ਚ ਹੀ ਗਲੀਆਂ ਪੱਟੀਆਂ ਵੀ ਜਾਂਦੀਆਂ, ਛੱਪੜ ਬਣ ਵੀ ਜਾਂਦੇ ਆ, ਸਾਰਾ ਕੁਝ। ਜਿੰਨੀ ਗ੍ਰਾਂਟ ਸੱਤਰ ਸਾਲ ਤੋਂ ਉੱਥੇ ਦੀ ਉੱਥੇ ਖਪਤ। ਕੀ ਸਾਡੇ ਕੋਲ ਇਹੋ ਜਿਹਾ ਚੀਜ਼ ਹੈ ਨਹੀਂ ਕੋਈ?
ਮੇਨ ਚੀਜ਼ ਹੀ ਇਹੀ ਹੈ ਜੀ, ਬਾਰ-ਬਾਰ ਬਾਰ-ਬਾਰ ਆਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਜ ਤੋਂ ਪਿਛਲਾ ਇਤਿਹਾਸ ਵੇਖ ਲਓ ਤੇ ਹੁਣ ਦਾ ਵੇਖ ਲਓ, ਜਿੰਨੇ ਵੀ ਕੈਂਡੀਡੇਟ ਆਏ ਨੇ, ਜਿੱਤੇ ਨੇ, ਹੋਇਆ ਕੀ ਹੈ?
ਜੀ।
ਕਿਆ ਕੁਛ ਜਾਂਦਾ ਹੁੰਦਾ ਉਸ ਤੋਂ ਉਲਟ ਹੈ। ਹਾਲੇ ਦੋ ਸਾਲ ਹੋਏ ਆ ਬੇਸ਼ੱਕ ਇਸ ਪਾਰਟੀ ਨੂੰ, ਕਿ ਤਿੰਨ ਸਾਲ ਉਹਨਾਂ ਕੋਲ ਹੈਗੇ ਆ, ਬਹੁਤ ਕੁਝ ਕਰ ਜਾਣਗੇ। ਪਰ ਅਫਸੋਸ ਇਸ ਗੱਲ ਦਾ ਕਿ ਜਿਸ ਚੀਜ਼ ਦਾ ਉਹਨਾਂ ਦੇ ਕੋਲ ਸਰੋਕਾਰ ਹੈ, ਉਹ ਕੰਟਰੋਲ ਕਰ ਸਕਦੇ ਆ। ਪਾਵਰ ਤਾਂ ਇਸ ਟਾਈਮ ਉਹਨਾਂ ਹੱਥ ਹੈ ਨਾ ਸਕਦੀ। ਇੱਕ ਛੋਟੀ ਜੀ ਗੱਲ ਆ ਸ਼ੋਰਟ ਦੇ ਵਿੱਚ, ਇੱਕ ਕਾਂਸਟੇਬਲ ਹੈ ਨਾ ਪੁਲਿਸ ਦਾ, ਅਗਰ ਉਹ ਆਪਣੇ ਤਰੀਕੇ ਨਾਲ ਆਪਣੀ ਕਲਮ ਨਾਲ ਕੁਝ ਲਿਖਦੇ ਤੇ ਅੱਗੋਂ ਕੋਰਟ ਦੀ ਵੀ ਜ਼ਰੂਰਤ ਨਹੀਂ ਵੀ ਉਸ ਚੀਜ਼ ਨੂੰ ਚੇਂਜ ਕਰ ਜਾਵੇ, ਤੇ ਉਹ ਤਾਂ ਫਿਰ ਵੀ ਸਰਕਾਰਾਂ ਨੇ। ਹੈਰਾਨੀ ਦੀ ਗੱਲ ਹੈ, ਆਹੀ ਜੋ ਆਪਾਂ ਗੱਲ ਕਰ ਰਹੇ ਹਾਂ, ਨਸ਼ੇ ਹੋ ਗਏ, ਸੋਸ਼ਲ ਸਿਕਿਉਰਿਟੀ ਹੋ ਗਈ, ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ।
ਕਾਂਗਰਸ ਨਾਲ ਤੇ ਹੋ ਸਕਦਾ ਇਹਨਾਂ ਨੂੰ ਉਮੀਦਵਾਰ ਬਦਲਣੇ ਪੈਣ। ਤੇ ਇੱਕ ਬੜੀ ਇਹ ਵੀ ਚਰਚਾ ਚੱਲਦੀ ਪਈ ਹੈ ਕਿ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਵੀ ਜਿਹੜਾ ਹੋਣਾ ਲਗਭਗ ਤੈਅ ਹੈ।
ਇਹ ਸਨ ਸਾਡੇ ਨਾਲ ਕੁਝ ਵੀਰ ਫਿਰੋਜ਼ਪੁਰ ਦੇ ਜੁੜੇ ਸੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਅਗਲੀ ਵਾਰ ਕਿਸੇ ਹੋਰ ਦੇ ਨਾਲ ਖਾਸ ਮੁੱਦੇ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਅਸ਼ੋਕ ਲਾਸਰਾ, ਫਾਸਟਵੇ ਨਿਊਜ਼।